ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਏਅਰਪੋਰਟ ਤੇ ਦੁਬਈ ਤੋਂ ਆਈ ਫਲਾਈਟ ਵਿੱਚੋਂ ਬਰਾਮਦ ਹੋਏ ਸ਼ੱਕੀ ਬੈਗ ਦੀ ਜਾਂਚ ਪੂਰੀ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਬੈਗ ਕਿਸੇ ਯਾਤਰੀ ਦਾ ਰਹਿ ਗਿਆ ਸੀ, ਜਿਸ ਵਿੱਚੋਂ ਯਾਤਰੀ ਦੇ ਕੱਪੜੇ ਤੇ ਨਿੱਜੀ ਸਮਾਨ ਮਿਲਿਆ। ਸਪਾਈਸ ਜੈਟ ਦੀ SG056 ਫਲਾਈਟ ਦੇ ਵਿੱਚੋਂ ਸ਼ੱਕੀ ਬੈਗ ਬਰਾਮਦ ਹੋਣ ਦੀ ਖਬਰ ਮਿਲੀ ਸੀ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਦੇ ਨਾਲ। ਰਾਜੀਵ, ਕੀ ਤਾਜ਼ਾ ਜਾਣਕਾਰੀ ਹੈ?
ਜੀ ਹਾਂ, ਜੋ ਸਵੇਰ ਤੋਂ ਖਬਰ ਆ ਰਹੀ ਸੀ ਕਿ ਸਪਾਈਸ ਜੈਟ ਦੀ ਜੋ ਫਲਾਈਟ ਹੈ ਉਸ ਦੇ ਵਿੱਚ ਸੰਦਿਗਧ ਬੈਗ ਮਿਲਿਆ ਹੈ, ਉਸ ਤੋਂ ਬਾਅਦ ਲਗਾਤਾਰ ਸੁਰੱਖਿਆ ਏਜੰਸੀਆਂ ਅਤੇ ਬੰਬ ਸਕੁਐਡ, ਜੋ ਐਂਟੀ ਬੰਬ ਸਕੁਐਡ ਦਸਤਾ ਹੈ, ਉਸ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਔਰ ਕਾਫੀ ਲੰਬੀ ਜਾਂਚ ਕਰਨ ਤੋਂ ਬਾਅਦ ਇਹ ਪਤਾ ਲੱਗਾ ਕਿ ਉਸ ਬੈਗ ਦੇ ਵਿੱਚ ਕੁਝ ਕੱਪੜੇ ਔਰ ਹੋਰ ਸਮਾਨ ਸੀ ਔਰ ਇਹ ਬੈਗ ਕਿਸੇ ਯਾਤਰੀ ਦਾ ਸੀ। ਪਰ ਜੋ ਫਲਾਈਟ ਦਾ ਕੈਪਟਨ ਸੀ ਉਸ ਵੱਲੋਂ ਏਅਰਪੋਰਟ ਤੇ ਜਾਣਕਾਰੀ ਦਿੱਤੀ ਗਈ ਸੀ ਕਿ ਇੱਕ ਬੈਗ ਮਿਲਿਆ ਹੈ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਕਿਸੇ ਵੀ ਤਰ੍ਹਾਂ ਦਾ ਕੋਈ ਅਜਿਹਾ ਚਾਂਸ ਨਹੀਂ ਲੈਣਾ ਚਾਹੁੰਦੀਆਂ ਸਨ ਜਿਸ ਕਰਕੇ ਕੱਲ੍ਹ ਨੂੰ ਸੁਰੱਖਿਆ ਦੇ ਉੱਪਰ ਕੋਈ ਸਵਾਲੀਆ ਨਿਸ਼ਾਨ ਉੱਠੇ। ਇਸੇ ਕਰਕੇ ਉਸ ਬੈਗ ਦੀ ਜਾਂਚ ਕੀਤੀ ਜਾ ਰਹੀ ਸੀ ਔਰ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਉਹ ਬੈਗ ਆਖਿਰ ਕਿਸ ਯਾਤਰੀ ਦਾ ਸੀ। ਜੇਕਰ ਯਾਤਰੀਆਂ ਦੀ ਗੱਲ ਕਰੀਏ ਤਾਂ ਇਸ ਫਲਾਈਟ ਦੇ ਵਿੱਚ ਕੁੱਲ 191 ਯਾਤਰੀ ਸਨ ਔਰ ਇਸ ਬੈਗ ਨੂੰ ਹੁਣ ਉਸ ਯਾਤਰੀ ਦਾ ਪਤਾ ਕਰਕੇ ਉਸ ਨੂੰ ਸੌਂਪ ਦਿੱਤਾ ਜਾਏਗਾ ਕੁਝ ਦੇਰ ਬਾਅਦ।
ਜੀ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ।